ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਦੇ ਲੀਡਰਾਂ ਦੀ ਸੁਰੱਖਿਆ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਬਹੁਜਨ ਸਮਾਜ ਦੇ ਲੀਡਰਾਂ ਦੀ ਸੁਰੱਖਿਆ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਦੇ ਲੀਡਰਾਂ ਦੀ ਸੁਰੱਖਿਆ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਬਹੁਜਨ ਸਮਾਜ ਦੇ ਲੀਡਰਾਂ ਦੀ ਸੁਰੱਖਿਆ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਅਸੀਂ ਕੀ ਚਾਹੁੰਦੇ ਹਾਂ? ਇਨਸਾਫ।
ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕਿਆ ਨਾਮ ਜੀ ਆਪਣਾ?
ਮੇਰਾ ਨਾਂ ਕੇਵਲ ਸਿੰਘ ਹੀਰ।
ਹਾਂਜੀ, ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਜੀ, ਕੀ ਹੈ ਪੂਰਾ ਮਾਮਲਾ?
ਇਹ ਮੁੱਦਾ ਇੱਦਾਂ ਹੈ ਜੀ ਵੀ ਸਾਡੇ ਲਾਰੈਂਸ ਚੌਧਰੀ ਜੀ ਜਿਹੜੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਆ, ਉਹਨਾਂ ਨੂੰ ਉਹ ਬਹੁਜਨ ਐਕਸ਼ਨ ਫਰੰਟ ਦੇ ਵਿੱਚ ਵੀ ਸਾਡੇ ਕਨਵੀਨਰ ਹੈਗੇ ਆ, ਉਹਨਾਂ ਨੂੰ ਸੁਰੱਖਿਆ ਤਾਂ ਮਿਲੀ ਸੀ। ਸੁਰੱਖਿਆ ਇਸ ਕਰਕੇ ਮਿਲੀ ਸੀ ਵੀ ਉਹਨਾਂ ਨੂੰ ਥ੍ਰੈਟ ਕੀਤਾ ਸੀ ਬਜਰੰਗ ਦਲ ਸ਼ਿਵ ਸੈਨਾ ਨੇ। ਉਹ ਕੋਰਟ ਕੇਸ ਵੀ ਚੱਲਿਆ, ਕਾਫੀ ਲੰਬਾ ਪ੍ਰੋਸੀਜਰ ਚੱਲਿਆ ਉਹ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਵੀ ਹੋ ਗਈ। ਪਰ ਅੱਜ ਚੌਧਰੀ ਸਾਹਿਬ ਦੀ ਸੁਰੱਖਿਆ ਬਿਨਾਂ ਕਿਸੇ ਕਾਰਨ ਤੋਂ ਵਾਪਸ ਲਈ ਗਈ ਆ। ਇਸ ਕਰਕੇ ਜੇ ਸਰਕਾਰ ਉਹਨਾਂ ਦੀ ਇਮੀਡੀਏਟ ਸੁਰੱਖਿਆ ਵਾਪਸ ਨਹੀਂ ਕਰਦੀ ਤਾਂ ਬਹੁਜਨ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਜਿਹੜਾ ਆ, ਉਹ ਅਗਲੀ ਕਾਰਵਾਈ ਜਿਹੜੀ ਹੈ ਕਰਨ ਲਈ ਮਜਬੂਰ ਹੋਊਗਾ। ਜੇ ਚੌਧਰੀ ਸਾਹਿਬ ਨੂੰ ਕੋਈ ਨੁਕਸਾਨ ਹੁੰਦਾ ਤਾਂ ਫਿਰ ਉਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰ ਦੀ ਹੋਊ।
ਸਰ, ਕੀ ਕਾਰਨ ਹੋ ਸਕਦੇ ਸਰਕਾਰ ਨੇ ਜੋ ਵਾਪਸ ਲਈ?
ਸਰਕਾਰ ਦੇ ਕਾਰਨ ਇਹ ਹੈਗੇ ਆ ਜੀ ਵੀ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ ਪੰਜਾਬ ਦੀ ਜਾਂ ਸੈਂਟਰ ਦੀ ਸਰਕਾਰ ਵੀ ਆ, ਉਹ ਇਹ ਨਹੀਂ ਚਾਹੁੰਦੇ ਵੀ ਕੋਈ ਦਲਿਤ ਸਮਾਜ ਦਾ ਜਿਹੜਾ ਲੀਡਰ ਉਹ ਅੱਗੇ ਵਧੇ। ਉਹਨਾਂ ਨੇ ਆਪਣੀ ਇੱਕ ਹਰ ਇੱਕ ਇਨਸਾਨ ਨੂੰ ਡਾਕਟਰ ਅੰਬੇਡਕਰ ਨੇ ਜੋ ਸੰਵਿਧਾਨ ਦੇ ਵਿੱਚ ਰਾਈਟ ਦਿੱਤਾ ਵੀ ਆਪਣੀ ਗੱਲ ਕਹਿ ਸਕਦਾ, ਸੁਣਾ ਸਕਦਾ ਦਾਇਰੇ ਦੇ ਵਿੱਚ ਰਹਿ ਕੇ। ਉਹਨਾਂ ਨੇ ਵੀ ਉਸ ਦਾਇਰੇ ਦੇ ਵਿੱਚ ਰਹਿ ਕੇ ਇੱਕ ਆਪਣੀ ਪਾਰਟੀ ਅਨਾਉਂਸ ਕਰਨ ਦਾ ਪ੍ਰੋਗਰਾਮ ਕੀਤਾ ਗੁਰਦਾਸਪੁਰ ਦੇ ਵਿੱਚ। ਉਹਨਾਂ ਨੂੰ ਇਹ ਤਕਲੀਫ ਆ ਵੀ ਜੇ ਇਹ ਲੋਕ ਆਪਣੀ ਪਾਰਟੀ ਬਣਾ ਲੈ ਤਾਂ ਸਾਡੀਆਂ ਵੋਟਾਂ ਜਿਹੜੀਆਂ ਉਹ ਚੱਲ ਜਾਣੀਆਂ, ਇਸ ਗੱਲੋਂ ਡਰਦੇ ਨੇ ਕੀਤਾ।
ਠੀਕ ਹੈ ਜੀ, ਹੁਣ ਕੀ ਅੱਗੇ ਹੋਏਗਾ ਜੀ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਫਿਰ ਆਪਾਂ ਅਗਲਾ ਪ੍ਰੋਗਰਾਮ ਉਲੀਕਾਂਗੇ, ਸਖਤ ਐਕਸ਼ਨ ਲਵਾਂਗੇ, ਉਹਦੇ ਵਿੱਚ ਧਰਨਾ ਮੁਜ਼ਾਹਰਾ ਵੀ ਹੋ ਸਕਦਾ, ਅਗਲੀ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਕੀਤਾ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਚੌਧਰੀ ਸਾਹਿਬ ਦਾ ਸਮਰਥਨ ਹੈ ਪੂਰਾ ਕਿ ਜਿਵੇਂ ਕਿ ਸਿਕਿਉਰਿਟੀ ਦੀ ਗੱਲ ਹੈ ਕਿ ਇਹਨਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਸੀ ਤਾਂ ਹੀ ਸਿਕਿਉਰਿਟੀ ਦਿੱਤੀ ਗਈ, ਤੇ ਅੱਜ ਜਿਹੜੀ ਇਹ ਜ਼ਰੂਰਤ ਕਿਸ ਤਰ੍ਹਾਂ ਇਹਨਾਂ ਨੂੰ ਮਤਲਬ ਨਹੀਂ, ਕਿਉਂ ਹਟਾਈ ਜਾਂਦੀ ਸਿਕਿਉਰਿਟੀ? ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਿਕਿਉਰਿਟੀ ਜਿਸ ਤਰ੍ਹਾਂ ਪਹਿਲਾਂ ਹੀ ਰੈਗੂਲਰ ਚੱਲਦੀ ਉਸ ਤਰ੍ਹਾਂ ਜਿਹੜੀ ਇਹ ਉਹ ਲਾਈ ਜਾਵੇ, ਤਾਂ ਕਿ ਇਹਨਾਂ ਦੀ ਕੋਈ ਐਸੀ ਕੋਈ ਘਟਨਾ ਨਾ ਹੋ ਸਕੇ ਇਹਨਾਂ ਦੇ ਨਾਲ ਜਾਂ ਇਹਨਾਂ ਦੇ ਪਰਿਵਾਰ ਦੇ ਨਾਲ, ਕਿਉਂਕਿ ਦਿਨ ਰਾਤ ਸਮਾਜ ਦੀ ਸੇਵਾ ਕਰਦੇ ਨੇ। ਇਸ ਕਰਕੇ ਇਹਨਾਂ ਨੂੰ ਜਿਹੜੀ ਸਿਕਿਉਰਿਟੀ ਹੈ ਉਹਦੀ ਲੋੜ ਹੈ, ਉਹ ਦਿੱਤੀ ਜਾਣੀ ਚਾਹੀਦੀ ਹੈ। ਜਿਵੇਂ ਕਿ ਅਸੀਂ ਪਹਿਲਾਂ ਹੀ ਦੱਸਿਆ ਕਿ ਸਾਡੇ ਤੇ ਹਮਲਾ ਹੋਇਆ ਪਹਿਲਾਂ, ਸਾਡੇ ਦਲ ਪੰਥ ਤੇ, ਕੱਲ੍ਹ ਵੀ ਇੱਕ ਹਮਲਾ ਜਿਹੜਾ ਹੋਇਆ ਸਾਡੇ ਤੇ। ਸੋ ਇਹ ਜਿਹੜੇ ਨੇ ਹਮਲੇ ਲਗਾਤਾਰ ਵੱਧ ਰਹੇ ਨੇ। ਇਹਨਾਂ ਹਮਲਿਆਂ ਨੂੰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਰੋਕਣਾ ਚਾਹੀਦਾ ਤੇ ਜਲਦੀ ਤੋਂ ਜਲਦੀ ਜਿਹੜੇ ਬੰਦਿਆਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਸਿਕਿਉਰਿਟੀ ਪਹਿਲਾਂ ਹੀ ਪ੍ਰੋਵਾਈਡ ਹੋਈ ਹੈ, ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੀ ਤਾਂ ਵੈਸੇ ਹੀ ਸਿਕਿਉਰਿਟੀ ਜਿਹੜੀ ਬਣਦੀ ਹੈ, ਕਿਉਂਕਿ ਇਹ ਇੱਕ ਲੀਡਰ ਨੇ ਜਿਨ੍ਹਾਂ ਨੇ ਤਿੰਨ ਇਲੈਕਸ਼ਨ ਲੜੇ ਨੇ, ਐਮਪੀ ਦੇ ਵੀ, ਐਮਐਲਏ ਦੇ ਵੀ, ਤੇ ਵੈਸੇ ਵੀ ਸਾਡੇ ਇੰਡੀਆ ਲੈਵਲ ਦੇ ਜਿਹੜੇ ਨੇ ਇਹ ਸਮਾਜ ਸੇਵਕ ਨੇ ਤੇ ਚੌਧਰੀ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਸਿਕਿਉਰਿਟੀ ਜਿਸ ਤਰ੍ਹਾਂ ਪਹਿਲਾਂ ਹੀ ਇਹਨਾਂ ਨੂੰ ਸੁਰੱਖਿਆ ਰੱਖਿਆ ਜਾਂਦਾ, ਉੱਦਾਂ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਕੀ ਮਾਮਲਾ ਹੈ ਜੀ?
ਇਹ ਮਾਮਲਾ ਸਾਡੇ ਨੈਸ਼ਨਲ ਕ੍ਰਿਸਚਨ ਫਰੰਟ ਦੇ ਜੋ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਜੀ ਆ, ਉਹਨਾਂ ਦੀ ਸੁਰੱਖਿਆ ਦੀ ਵਾਪਸੀ, ਜੋ ਉਹਨਾਂ ਦੀ ਸੁਰੱਖਿਆ ਸੀ, ਉਹਨੂੰ ਵਾਪਸ ਲੈਣ ਦੇ ਸੰਬੰਧ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਤਾਂ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਸਰ, ਕਿਹੜੇ ਕਾਰਨਾਂ ਕਰਕੇ ਜਿਹੜਾ ਵਾਪਸ ਲੈ ਲਈ ਗਈ ਸਿਕਿਉਰਿਟੀ?
ਇਹ ਸਿੱਧੀ ਦੀ ਸਰਕਾਰ ਦੀ ਸੋਚ ਨੂੰ ਦੇਖ ਸਕਦੇ ਹਾਂ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਘੱਟ ਗਿਣਤੀ ਜਾਂ ਦਲਿਤ ਸਮਾਜ ਜਿਹੜਾ ਆ ਉੱਪਰ ਉੱਠ ਸਕੇ। ਸੋ ਸਭ ਤੋਂ ਵੱਡਾ ਕਾਰਨ ਇਹੀ ਆ, ਕਿਉਂਕਿ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ, ਏਕਤਾ ਦੇ ਵਿੱਚ ਆ ਕੇ ਸਮਾਜ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੀਆਂ ਔਰ ਇਹੀ ਕਾਰਨ ਜਿਹੜਾ ਆ ਸਰਕਾਰਾਂ ਦੀ ਨਿਗਾਹ ਦੇ ਵਿੱਚ ਰੜਕ ਰਿਹਾ, ਜਿਹਦੇ ਕਾਰਨ ਚੌਧਰੀ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ ਉਹ ਵਾਪਸ ਲਈ ਗਈ ਹੈ।
ਸਰ, ਕਿਆ ਨਾਮ ਜੀ ਆਪਣਾ?
ਮੇਰਾ ਨਾਮ ਬਲਬੀਰ ਸਿੰਘ ਆ, ਮੈਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ Hoshiarpur ਵੱਲੋਂ ਬੋਲਦਾ ਜੀ।
ਅੱਛਾ ਜੀ, ਸਰ, ਅੱਜ ਮੰਗ ਪੱਤਰ ਦਿੱਤਾ ਗਿਆ ਡੀਸੀ ਮੈਮ।
ਮੰਗ ਪੱਤਰ ਦਿੱਤਾ ਗਿਆ ਜੀ, ਸਾਡੇ CNF ਦੇ ਜੋ ਪ੍ਰਧਾਨ ਆ, ਰਾਸ਼ਟਰੀ ਪ੍ਰਧਾਨ ਆ ਸਾਡੇ ਲਾਰੈਂਸ ਚੌਧਰੀ ਸਾਹਿਬ, ਤੇ ਸਾਡੇ ਇਹ ਬਹੁਜਨ ਐਕਸ਼ਨ ਫਰੰਟ ਦੇ ਵੀ ਕਨਵੀਨਰ ਹਨ। ਇਹਨਾਂ ਨੂੰ ਬਹੁਤ ਸਮੇਂ ਤੋਂ ਪਹਿਲਾਂ ਜੋ ਇਹਨਾਂ ਨੂੰ ਹਿਫਾਜ਼ਤ ਵਾਸਤੇ ਪੁਲਿਸ ਦਿੱਤੀ ਹੋਈ ਸੀਗੀ, ਉਹ ਮੌਜੂਦਾ ਸਰਕਾਰ ਨੇ ਵਾਪਸ ਲੈ ਲਈ ਆ। ਪਹਿਲਾਂ ਵੀ ਜਿਵੇਂ ਜਿਵੇਂ ਸਰਕਾਰਾਂ ਭਾਜਪਾ, ਕਾਂਗਰਸ ਹੋਈਆਂ ਹਨ, ਉਹ ਜਦੋਂ ਜਦੋਂ ਵੀ ਕੋਈ ਐਕਸ਼ਨ ਲੈਂਦੀਆਂ ਹਨ ਤੇ ਸਾਡੇ ਸਭ ਤੋਂ ਪਹਿਲਾਂ ਚੌਧਰੀ ਸਾਹਿਬ ਦੀ ਹੀ ਉਹ ਜਿਹੜੀ ਆ ਸਿਕਿਉਰਿਟੀ ਦਿੱਤੀ, ਉਹ ਵਾਪਸ ਲੈਂਦੀਆਂ ਹਨ। ਇਹਦੇ ਪਿੱਛੇ ਕੀ ਕਾਰਨ ਹਨ? ਇਹ ਕੂਟਨੀਤੀ ਦੀ ਰਾਜਨੀਤੀ ਕਰਦੇ ਹਨ, ਜੋ ਵੀ ਸਰਕਾਰਾਂ ਕਰਦੀਆਂ ਹਨ। ਅਸੀਂ ਇਹ ਮੰਗ ਪੱਤਰ ਇਸ ਕਰਕੇ ਦਿੱਤਾ ਵੀ ਜੋ ਵੀ ਇਹਨਾਂ ਦੇ ਚੌਧਰੀ ਸਾਹਿਬ ਦੇ ਪਰਿਵਾਰ ਨੂੰ ਜਾਂ ਚੌਧਰੀ ਸਾਹਿਬ ਨੂੰ ਇਹ ਮੀਟਿੰਗਾਂ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾਂਦੇ ਆ, ਜੋ ਵੀ ਅਣਸੁਖਾਵੀਂ ਇਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ, ਉਹ ਮੌਜੂਦਾ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ।